ਹਾਂਜੀ, ਇਹ ਜਿਹੜੇ ਚੰਗੇ ਇਨਸਾਨ ਆ, ਵਾਕਈ ਚੰਗੇ ਇਨਸਾਨ ਆ, ਉਹਨਾਂ ਲਈ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਵੈਰੀ ਇੰਪੋਰਟੈਂਟ ਮੈਸੇਜ, ਕਿ ਸ਼ਾਇਦ ਮੈਂ ਦੂਜੀ ਤੇ ਤੀਜੀ ਵਾਰੀ ਇਹਨੂੰ ਦੁਹਰਾ ਰਿਹਾ, ਪਰ ਬਹੁਤ ਜ਼ਰੂਰੀ ਹੈ। ਤੁਸੀਂ ਆਪਣੀ ਚੰਗਿਆਈ ਦੇ ਹਿਸਾਬ ਨਾਲ ਦੁਨੀਆ ਦੇਖਣ ਲੱਗਦੇ ਹਾਂ ਆਪਾਂ। ਜਿੰਨੇ ਵੀ Dev ਦੂਤ ਜਾਂ ਐਂਜਲਸ, ਫਰਿਸ਼ਤੇ ਪਰਮਾਤਮਾ ਨੇ ਦੁਨੀਆ 'ਤੇ ਘੱਲੇ ਆ, ਅਤੇ ਮੈਂ ਮਾਣ ਨਾਲ ਕਹਿੰਦਾ ਆਪਾਂ ਚੰਗੇ ਬੰਦੇ ਹਾਂ। 85% ਦੁਨੀਆ ਜਿਹੜੀ ਹੈ ਉਹ, 55 ਜਾਂ 60% ਤਾਂ ਬਹੁਤ ਡੈਮੇਜ ਹੈ, ਅਤੇ ਫਿਰ 20% ਇਹੋ ਜਿਹਾ ਆਉਂਦਾ ਜਿਹੜੇ 60-70% ਡੈਮੇਜ ਹੈ, 40% ਉਹਨਾਂ 'ਚ ਇਨਸਾਨੀਅਤ ਹੈਗੀ ਹੈ। ਅਤੇ 85% ਦੁਨੀਆ ਮਤਲਬ ਨੈਗੇਟਿਵਿਟੀ 'ਚ ਹੈਗੀ ਹੈ ਅਤੇ ਸਿਰਫ 15% ਨੇ। ਸੋ ਇਹ ਚਸ਼ਮਾ ਨਾ ਲਾ ਕੇ ਦੇਖੋ ਦੁਨੀਆ ਨੂੰ ਕਿ ਜਿਵੇਂ ਦਾ ਮੈਂ ਆ ਉਵੇਂ ਹੀ ਉਹ ਅਗਲਾ ਹੋਏਗਾ। 85% ਬਹੁਤ ਵੱਡਾ ਰੇਸ਼ੀਓ ਹੁੰਦਾ ਏ, ਅਤੇ ਤੁਸੀਂ ਮੰਨ ਕੇ ਚੱਲੋ ਹਰ ਦੂਜਾ ਜਾਂ ਤੀਜਾ ਬੰਦਾ ਤੁਸੀਂ ਜਿਹੜਾ ਮਿਲ ਰਹੇ ਹੋ ਉਹ ਗੰਦ ਹੈ। ਸੋ ਇਹ 15% ਸਿਰਫ ਬੰਦੇ ਚੰਗੇ ਨੇ, ਅਤੇ ਤੁਸੀਂ ਕੈਟੇਗਰਾਈਜ਼ ਸਭ ਤੋਂ ਪਹਿਲਾਂ ਕਰਨਾ ਆ। ਅਤੇ ਅੱਵਲ ਤਾਂ ਇੱਕ ਮੋਟੀ ਜਿਹੀ ਚਾਲ ਇਹ ਚੱਲ ਕੇ ਰੱਖਣੀ ਹੈ, ਤੁਸੀਂ ਇਹ ਮੰਨ ਕੇ ਚੱਲਣਾ ਹੈ ਕਿ ਸੰਸਾਰ ਗੰਦਾ ਹੈ, ਅਤੇ ਉਹਦੇ 'ਚੋਂ 10-15% ਹੀ ਤੁਸੀਂ ਕੈਟੇਗਰਾਈਜ਼ ਕਰਨੇ, ਲੱਭਣੇ ਆ। ਸੋ ਇਹ ਚਸ਼ਮਾ ਲਾਓ ਕਿ ਸਾਰੀ ਦੁਨੀਆ ਮੇਰੇ ਵਰਗੀ ਹੈ। It's never gonna work. ਰੱਬ ਰਾਖਾ।